ਵੀਰੇ ਆਪਾਂ ਇਹ ਕਹਿ ਦਿੰਦੇ ਵੀ ਝੋਟੇ ਦੇ ਝੋਟੀਆਂ ਦੁੱਧ ਨਹੀਂ ਦਿੰਦੀਆਂ ਤਾਂ ਚਰਚਾ ਜਾਂ ਕਿਉਂਕਿ ਉਹ ਚਵਾਉਂਦੇ ਹੈ ਨਹੀਂ, ਕਹਿ ਦਿੰਦੇ ਸਾਡੇ ਨਹੀਂ ਵੇਚਣਗੇ ਨਾ ਵੇਚਾਂਗੇ, ਅਸੀਂ ਤਾਂ ਚਵਾਉਂਦੇ ਨਹੀਂ।
ਸੱਚ ਬੋਲ ਜਾਂਦੇ ਹੋ। ਹਾਂਜੀ।
ਜਦੋਂ ਦਿੰਦੀਆਂ ਨਹੀਂ ਚਵਾਉਣ ਵੀ ਕਿੱਥੋਂ ਯਾਰ ਕੁਛ।
ਇਹ
ਵੀਰੇ ਉਹਨਾਂ ਦੀਆਂ ਆਪਦੀਆਂ ਨਹੀਂ ਦਿੰਦੀਆਂ, ਇਸ ਕਰਕੇ ਕਹਿੰਦੇ ਆ ਜੇ ਦੁੱਧ ਦਿੰਦੀਆਂ ਹੁਣ ਫਿਰ ਚਵਾ ਨਾ ਦੇਣ।
ਅੱਛਾ।
ਉਹ ਤਾਂ ਕਰਕੇ ਜਦੋਂ ਦੁੱਧ ਨਹੀਂ ਦਿੰਦੀਆਂ ਫਿਰ ਕਿਸੇ ਪਾਸੇ ਤਾਂ ਰੌਲਾ ਪਾਉਣਾ ਹੀ ਆ। ਟੀਕੇ ਲਾ ਕੇ ਜਾਂ ਓਵਰਫੀਡਿੰਗ ਕਰਕੇ ਜਾਂ ਵੱਡੇ ਕਰਕੇ, ਉਹਦਾ ਕਰਕੇ ਨਹੀਂ ਆਪਾਂ ਨਹੀਂ ਆਪਾਂ ਨੇ ਜਿਹੜਾ ਚੋਂਦਾ ਜਦੋਂ ਮਰਜ਼ੀ ਆ ਕੇ ਜਿਹੜਾ ਚੋਲੇ, ਜਿਹੜੀ ਝੋਟੀ ਦੀ ਆਪਾਂ ਚਵਾਈ ਕਰਾਉਨੇ ਆ, ਜਿੰਨਾ ਦੁੱਧ ਦਿੰਦੀ ਆ ਉਹ ਓਨਾ ਹੀ ਦੇਊਗੀ।
ਹਾਂਜੀ ਜੀ,
ਜੇ ਮਿਲਕ ਮਸ਼ੀਨ ਸਾਡੀ ਬਿਊਟੀ ਜਿੱਤਦੀ ਆ ਤਾਂ ਵੀਹ ਕਿਲੋ ਦੁੱਧ ਵੀ ਕੱਢਦੀ ਆ ਤੇ ਨਾਲ ਅੱਠ ਜ਼ੀਰੋ ਫੈਟ ਵੀ ਦਿੰਦੀ ਆ।
ਚੀਜ਼ਾਂ ਕੱਢ ਲੋਗੇ। ਹਾਂਜੀ, ਠੀਕ ਆ ਜੀ,
ਲੋਕਾਂ ਨੇ ਜਿਹੜੀ ਵੀਹ ਕਿਲੋ ਦੁੱਧ ਦਿੰਦੀ ਆ, ਅੱਠ ਜ਼ੀਰੋ ਫੈਟ ਨਹੀਂ ਦਿੰਦੀ ਤੇ ਸੋਹਣੀ ਨਹੀਂ ਹੁੰਦੀ, ਠੀਕ ਹੈ ਨਾ?
ਠੀਕ ਆ। ਆਪਣੇ ਕੋਲ ਦੋਨੇ ਗੁਣਾਂ ਚ।
ਉਹ ਇੱਕੋ ਹੀ ਮੁਕਾਬਲਾ ਜਿੱਤਦੀ ਹੁੰਦੀ ਆ, ਜਾਂ ਬਿਊਟੀ ਦਾ ਜਿੱਤੂ ਜਾਂ ਦੁੱਧ ਦਾ ਜਿੱਤੂ।
ਠੀਕ ਆ ਜੀ,
ਆਪਣੀ ਉਹ ਮੱਝ ਦੋਨੇ ਮੁਕਾਬਲੇ ਜਿੱਤੂ ਇੱਕ ਦਿਨ, ਦੁੱਧ ਦਾ ਵੀ ਜਿੱਤੂ, ਬਰੀਡ ਦਾ ਵੀ ਜਿੱਤੂ।
ਦੋਨੇ ਜਿੱਦੀ ਆ। ਠੀਕ,
ਤੀਜੇ ਸੂਏ ਤੁਹਾਡੇ ਕੋਲੇ ਗੋਪੀ ਵਨ ਦੀ ਝੋਟੀ ਵੀਹ ਪਲੱਸ ਦੁੱਧ ਦੇਊ, ਪਹਿਲੇ ਸੂਏ ਪੰਦਰਾਂ ਲੀਟਰ ਪਲੱਸ ਦੇਊਗੀ, ਭਾਵੇਂ ਤੁਸੀਂ ਅੱਠ ਲੀਟਰ ਵਾਲੀ ਦੇ ਲਾਉਂਦੇ ਭਾਵੇਂ ਪੰਦਰਾਂ ਵਾਲੀ ਦੇ ਲਾਉਂਦੇ।
ਤੀਜੇ ਸੂਏ। ਸੋ ਕਿਸਾਨ ਭਰਾਵੋ, ਤੁਹਾਨੂੰ ਪਤਾ ਅਸੀਂ ਇੱਥੇ ਪਹੁੰਚੇ ਸੀ ਕੁਰੂਕਸ਼ੇਤਰ DFA ਪਸ਼ੂ ਮੇਲੇ ਦੇ ਵਿੱਚ। ਸੋ ਆਪਣੇ ਪੰਜਾਬ ਦੇ ਵਿੱਚ ਪਸ਼ੂ ਪਾਲਕਾਂ ਦੇ ਵਿੱਚ, ਝੋਟਾਂ ਵਾਲੇ ਮਹਿਕਮੇ 'ਚ ਕਹਿ ਸਕਦੇ ਜਾਂ ਡਾਕਟਰੀ ਭਰਾਵਾਂ ਦੇ ਵਿੱਚ ਇੱਕ ਜਿਹੜਾ ਚਿਹਰਾ ਤੁਸੀਂ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਾਰਾ ਜਾਣਾ ਪਹਿਚਾਣਾ ਚਿਹਰਾ, ਸਾਰੇ ਭਰਾ ਇਹਨਾਂ ਨੂੰ ਜਾਣਦੇ ਹੋਗੇ। ਮੈਨੂੰ ਬਹੁਤ ਘੱਟ ਮਿਲਦੀ ਡਾਕਟਰ ਸਾਹਿਬ, ਬਹੁਤ ਤੇ ਫੋਨ ਥੋੜਾ ਘੱਟ ਜਾਂਦਾ ਕਿਉਂਕਿ ਕੰਮ 'ਚ ਜ਼ਿਆਦਾ ਸ਼ਡਿਊਲ ਬਿਜੀ ਹੁੰਦਾ, ਸਰ ਫੋਨ ਚੱਕਿਆ ਵੀ ਨਹੀਂ ਜਾਂਦਾਗਾ। ਸੋ ਕਈ ਸਵਾਲ ਸੀ ਤੇ ਉਹ ਡਾਕਟਰ ਸਾਹਿਬ ਨੂੰ ਪੁੱਛਣਾ ਅੱਜ। ਸੋ ਤੁਹਾਡੇ ਵੀ ਸਵਾਲ ਹੋਣਗੇ ਜਿਹੜੇ ਡਾਕਟਰ ਸਾਹਿਬ ਨੂੰ ਪੁੱਛਣ ਵਾਲੇ ਹੋਣਗੇ। ਸੋ ਡਾਕਟਰ ਸਾਹਿਬ ਇੱਥੇ ਮਿਲ ਗਏ, ਮਤਲਬ ਘੇਰ ਲਈ ਕਹਿ ਲਓ ਇੱਕ ਤਰ੍ਹਾਂ ਡਾਕਟਰ ਨੂੰ ਘੇਰ ਲਈ ਭਈ ਸਵਾਲ ਜਵਾਬ ਦੇ ਕੇ ਜਾਈ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਜਿੰਨੇ ਵੀ ਦਰਸ਼ਕ ਚੈਨਲਾਂ ਤੇ ਜੁੜੇ ਆ ਉਹ ਸਾਰੇ ਭਰਾ, ਪਹਿਲਾਂ ਤਾਂ ਇਹ ਬੇਨਤੀ ਆ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਕੁਝ ਕੁ ਗੱਲਾਂ ਤੁਹਾਨੂੰ ਉਹ ਦੱਸਣੀਆਂ ਜਿਹੜੀਆਂ ਹਰ ਕੋਈ ਨਹੀਂ ਦੱਸਦਾ।
ਕਿਵੇਂ? ਹਾਂਜੀ, ਠੀਕ ਆ ਜੀ।
ਹਾਂਜੀ
ਤੇ ਵੈਸੇ ਸਾਰੇ ਭਰਾ ਜਾਣਦੇ ਤੁਹਾਨੂੰ ਸਾਰੇ, ਪਰ ਫਿਰ ਵੀ ਇੱਕ ਵਾਰੀ ਨਾਮ ਤੇ ਆਪਣਾ ਉਹ ਦੱਸ ਦਿਓ, ਬਾਇਓਡਾਟਾ ਆਪਣਾ ਕੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਮੇਰਾ ਨਾਮ ਜਗਜੀਤ ਸਿੰਘ ਆ, ਗੋਪੀ ਵਨ ਮੇਰਾ ਝੋਟਾ ਗਾ ਤੇ ਮੇਰੇ ਪੇਜ ਦਾ ਨਾਮ ਆ ਗੋਪੀ ਵਨ murah bull, YouTube ਤੇ ਵੀ ਆ, Facebook ਤੇ ਵੀ ਆ।
ਜੀ ਠੀਕ ਆ ਜੀ। ਆਪਣਾ ਮੇਨ ਕੰਮ ਆਪਣਾ ਡਾਕਟਰੀ ਦਾ ਗਾ, ਪਰ ਨਾਲ ਆਪਣਾ ਜਿਹੜਾ ਪਸ਼ੂ ਪਾਲਕ ਆਪਾਂ।
ਹਾਂਜੀ, ਨਾਲ ਫਾਰਮਰ ਦਾ ਵੀ ਆ, ਪਸ਼ੂ ਪਾਲਕ ਵੀ ਆ।
ਠੀਕ ਆ ਜੀ।
ਹਾਂਜੀ
ਵੈਸੇ ਤਾਂ ਦੇਖੋ ਸਵਾਲ ਬਾਹਲੇ ਆਗੇ, ਪਰ ਸਿੱਧੇ ਗਰਮ ਜਿਹੇ ਸਵਾਲ ਹੀ ਪੁੱਛਣਾ ਮੈਂ।
ਹਾਂਜੀ, ਪੁੱਛੋ ਪੁੱਛੋ।
ਜਦੋਂ ਤੁਸੀਂ ਝੋਟੀ ਚਵਾਉਣੇ ਹੁੰਦੇ ਹੋਗੇ, ਉਹ ਵੀ ਆਪਣੇ ਝੋਟੇ ਦੀ ਝੋਟੀ ਚਵਾਉਣੇ ਹੋਗੇ, ਉਹਦੇ ਜ਼ਿਆਦਾ ਇਸ਼ੂ ਐ ਕਿ ਉੱਠਦਾ ਵੀ ਇਹ ਝੋਟੀ ਗੋਪੀ ਦੀ ਹੈ ਹੀ ਨਹੀਂ ਕਹਿੰਦੇ ਇਹ।
ਹਾਂ ਹਾਂ ਵੀਰੇ ਉਹਨਾਂ ਦੀਆਂ ਆਪਦੀਆਂ ਨਹੀਂ ਦਿੰਦੀਆਂ, ਇਸ ਕਰਕੇ ਕਹਿੰਦੇ ਆ ਜੇ ਦੁੱਧ ਦਿੰਦੀਆਂ ਹੁਣ ਫਿਰ ਚਵਾ ਨਾ ਦੇਣ।
ਅੱਛਾ,
ਉਹ ਤਾਂ ਕਰਕੇ ਜਦੋਂ ਦੁੱਧ ਨਹੀਂ ਦਿੰਦੀਆਂ ਫਿਰ ਕਿਸੇ ਪਾਸੇ ਤਾਂ ਰੌਲਾ ਪਾਉਣਾ ਹੀ ਆ।
ਠੀਕ ਆ ਜੀ, ਇਹ ਗੱਲ ਆ ਕਾਰਨ ਹੈਗਾ।
ਹਾਂਜੀ
ਤੇ ਤੁਹਾਡਾ ਇਹ ਵੀ ਜਿਗਰ ਹੈਗਾ, ਜੇ ਤੁਹਾਡੇ ਝੋਟੇ ਦੀ ਧੀ ਨੇ ਨੌ ਕਿਲੋ ਦੁੱਧ ਦਿੱਤਾ ਤਾਂ ਤੁਸੀਂ ਉਹ ਵੀ ਚਵਾਤਾ, ਜੇ ਵੀਹ ਚਵਾਤਾ ਤਾਂ ਵੀ, ਸਤਾਈ ਚਵਾਤਾ ਤਾਂ ਵੀ ਚਵਾਤਾ।
ਹਾਂਜੀ, ਕਿਉਂਕਿ ਮੈਂ ਤਾਂ ਚਵਾ ਦਿੰਦਾ, ਮੇਰੇ ਝੋਟੇ ਦੀਆਂ ਝੋਟੀਆਂ ਨੇ ਦੁੱਧ ਦੇਣਾਗਾ, ਠੀਕ ਹੈ ਨਾ?
ਹਾਂਜੀ,
ਇਸ ਕਰਕੇ ਚਵਾ ਦਿੰਦੇ ਆ, ਆਪਾਂ ਹਟਾਉਂਦੇ ਨਹੀਂ, ਜਿੰਨਾ ਕੁ ਦਿੰਦੀ ਆ ਓਨਾ ਕੁ ਦਿਖਾ ਦਿੰਦੇ ਆ, ਘੱਟ ਦਿੰਦੀ ਆ ਘੱਟ ਦਿਖਾ ਦਿੰਦੇ ਆ, ਵੱਧ ਦਿੰਦੀ ਆ ਵੱਧ ਦਿਖਾ ਦਿੰਦੇ ਆ, ਕਿਉਂਕਿ ਆਪਾਂ ਇਮਾਨਦਾਰੀ ਨਾਲ ਦਿਖਾਉਣਾ।
ਠੀਕ ਆ ਜੀ।
ਆਪਾਂ ਦੂਜੇ ਵਾਂਗੂ ਜਾਣੀ ਜਾਂ ਟੀਕੇ ਲਾ ਕੇ ਜਾਂ ਓਵਰਫੀਡਿੰਗ ਕਰਕੇ ਜਾਂ ਵੱਡੇ ਕਰਕੇ, ਉਹਦਾ ਕਰਕੇ ਨਹੀਂ ਆਪਾਂ ਨਹੀਂ ਆਪਾਂ ਨੇ ਜਿਹੜਾ ਚੋਂਦਾ ਜਦੋਂ ਮਰਜ਼ੀ ਆ ਕੇ ਜਿਹੜਾ ਚੋਲੇ, ਜਿਹੜੀ ਝੋਟੀ ਦੀ ਆਪਾਂ ਚਵਾਈ ਕਰਾਉਨੇ ਆ, ਜਿੰਨਾ ਦੁੱਧ ਦਿੰਦੀ ਆ ਉਹ ਓਨਾ ਹੀ ਦੇਊਗੀ।
ਹਾਂਜੀ ਜੀ, ਆਮ ਤੌਰ ਤੇ।
ਬਾਕੀ ਰਹੀ ਮਿਲਕ ਮਸ਼ੀਨ ਦੀ, ਜਿਹੜੀ ਮੈਂ ਖੁਰਾਕ ਦੱਸੀ ਸੀ ਅਠਾਰਾਂ ਕਿਲੋ, ਵੀ ਅਠਾਰਾਂ ਕਿਲੋ ਖਾ ਜਾਂਦੀ ਆ।
ਹਾਂਜੀ ਹਾਂਜੀ ਜੀ
ਕਈ ਬਰੀਡਰਾਂ ਨੂੰ ਲੋਕ ਫੋਨ ਕਰਕੇ ਪੁੱਛਦੇ ਆ ਵੀ ਕਿੰਨਾ ਦਾਣਾ ਖਾਂਦੀ ਆ, ਉਹ ਮੂਹਰੋਂ ਦੱਸਦੇ ਵੀ ਨਹੀਂ, ਉਹ ਕਹਿੰਦੇ ਜੋ ਆਪ ਪਾਤੇ ਹੈ ਵਹੀ ਹਮ ਡਾਲਤੇ ਹੈ।
ਹਾਂਜੀ
ਠੀਕ ਆ, ਪੰਜਾਬ ਵਾਲਿਆਂ ਨੂੰ ਪੁੱਛਣਗੇ ਤਾਂ ਉਹ ਕਹਿੰਦਾ ਛੋਲਿਆਂ ਦੀ ਚੁੰਨੀ, ਬੜੇਵਿਆਂ ਦੀ ਖਲ, ਕਣਕ ਦਾ ਦਲੀਆ ਇਹ ਪਾਉਂਦੇ ਆ।
ਬਸ ਇਹ ਪਾਉਣੇ ਆ।
ਖੁੱਲ ਕੇ ਕੋਈ ਨਹੀਂ ਦੱਸਦਾ, ਕਿਉਂਕਿ ਕਈ ਭਰਾਵਾਂ ਦਾ ਮੈਂ ਸੁਣਿਆ ਵੀ ਸਾਡੀ ਮੱਝ ਦਾ ਇੰਨਾ ਦਾਣਾ ਖਾਂਦੀ ਆ, ਜੇ ਸਾਰਾ ਧਰਦੀ ਆ ਸਾਰਾ ਹੀ ਖਾ ਜੂ ਮੂਹਰੇ।
ਠੀਕ ਹੈ ਜੀ। ਸਾਰਾ ਖਾ ਜੂਗੀ।
ਤੇ ਮੈਂ ਅਠਾਰਾਂ ਕਿਲੋ ਦੱਸਦਾ ਵੀ ਮੇਰੀ ਅਠਾਰਾਂ ਕਿਲੋ ਖਾਂਦੀ ਆ, ਉਹ ਅੱਠ ਕਿਲੋ ਖਾ ਕੇ ਵੀ ਅਠਾਰਾਂ ਕਿਲੋ ਦੁੱਧ ਦਿੰਦੀ ਸੀ ਤੇ ਅਠਾਰਾਂ ਕਿਲੋ ਖਾ ਕੇ ਵੀ ਵੀਹ ਕਿਲੋ ਦੁੱਧ ਦਿੱਤਾ।
ਉੱਥੇ ਹੀ ਰਹਿੰਦੀ ਸੀ ਬਸ।
ਹਾਂ, ਕਿਉਂਕਿ ਉਹਦੀ ਬਾਡੀ ਐਡੀ ਵੱਡੀ ਆ, ਬਾਰਾਂ ਕੁਇੰਟਲ ਦੀ ਉਹਦੀ ਦੇਹ ਆ, ਉਹਨੂੰ ਚਲਾਉਣ ਵਾਸਤੇ ਉਹਨੂੰ ਦਾਣੇ ਦੀ ਤਾਂ ਜ਼ਰੂਰਤ ਹੈਗੀ ਉਹ ਆ,
ਹਾਂ, ਉਹਦਾ ਜਿਹੜਾ ਦਾਣੇ ਜ਼ਰੂਰਤ ਪਊਗੀ ਪਊਗੀ।
ਠੀਕ ਹੈ ਨਾ? ਉਹ ਕਿਵੇਂ ਸਾਰੂਗੀ ਤਿੰਨ ਕਿਲੋ ਨਾਲ?
ਬਿਲਕੁਲ ਜੀ, ਬਿਲਕੁਲ ਸਾਰਦੀ ਨਹੀਂ ਫਿਰ ਉਹ ਜੀ।
ਤੇ ਜਿਹੜੇ ਤਿੰਨ ਕਿਲੋ ਤੇ ਕਹਿੰਦੇ ਸਾਡੀ ਕੱਢਦੀ ਆ, ਉਹ ਮੁੜ ਕੇ ਗੱਭਣ ਨਹੀਂ ਹੁੰਦੀ, ਸਾਲ ਬਾਅਦ ਕਹਿੰਦੇ ਆ ਰਹਿੰਦੀ ਨਹੀਂ।
ਦੁੱਧ ਨਿਕਲਦਾ ਵੀ ਹੈ ਨਹੀਂ ਜੀ, ਗੱਲਾਂ 'ਚ ਨਿਕਲਦਾਗਾ।
ਹਾਂ, ਗੱਲਾਂ 'ਚ ਨਿਕਲਦਾ।
ਹੁਣ ਤੱਕ ਤਕਰੀਬਨ ਤੁਸੀਂ।
ਬਾਕੀ ਗੱਲ ਦੋਸਤੋ, ਆ ਜਿਹੜਾ ਮੁਕਾਬਲਾ ਹੋਇਆ ਬਰੀਡ ਦਾ ਇੱਥੇ, ਇਹ ਦੋ ਮੁਕਾਬਲੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਬਰੀਡ ਅਲੱਗ ਹੁੰਦੀ ਆ, ਦੁੱਧ ਅਲੱਗ ਹੁੰਦਾ।
ਜੀ।
ਜੇ ਤਾਂ ਤੁਹਾਡੀ ਮੱਝ ਦੁੱਧ ਵਧੀਆ ਦਿੰਦੀ ਆ, ਫਿਰ ਤਾਂ ਜਿਵੇਂ ਅੱਜ ਝੋਟਾ ਬਾਜ ਫਸਟ ਆਇਆ
ਹੂੰ ਹਾਂਜੀ
ਜਾਂ ਗੋਲੂ ਡਡਵਾੜੀ ਵਾਲਾ, ਉਸ ਲਾਈਨ ਦੇ ਵਿੱਚ ਦੁੱਧ ਘੱਟ ਹੈ, ਉਹ ਲਾਈਨ 'ਚ ਬਿਊਟੀ ਹੈਗੀ ਆ।
ਹਾਂਜੀ। ਅੱਛਾ ਜੀ, ਠੀਕ ਹੈ ਜੀ,
ਅਗਰ ਤੁਹਾਡੀ ਮੱਝ ਦੁੱਧ ਵਧੀਆ ਦਿੰਦੀ ਆ ਤਾਂ ਬਿਊਟੀ ਵਾਲਾ ਬੁੱਲ ਲਾ ਲਓ।
ਠੀਕ ਹੈ ਜੀ।
ਜੇ ਤੁਹਾਡੀ ਮੱਝ ਸੋਹਣੀ ਆ ਵੀ ਦੁੱਧ ਘੱਟ ਦਿੰਦੀ ਆ, ਫਿਰ ਉਹਦੇ ਦੁੱਧ ਵਾਲਾ ਬੁੱਲ ਲਾ ਲਓ।
ਹਾਂਜੀ, ਠੀਕ।
ਤਾਂ ਕਿ ਮੈਂ ਉਸੇ ਲਾਈਨ ਤੇ ਲੱਗਿਆ ਹੋਇਆ ਵੀ ਆਪਾਂ ਬੱਚੇ ਸੋਹਣੇ ਵੀ ਕੱਢ ਲਈਏ ਤੇ ਦੁੱਧ ਵਾਲੇ ਵੀ ਕੱਢ ਲਈਏ।
ਦੁੱਧ ਵੀ ਕੱਢ, ਦੋਨੇ ਚੀਜ਼ਾਂ ਕੱਢ ਲਗੇ।
ਜੇ ਮਿਲਕ ਮਸ਼ੀਨ ਸਾਡੀ ਬਿਊਟੀ ਜਿੱਤਦੀ ਆ ਤਾਂ ਵੀਹ ਕਿਲੋ ਦੁੱਧ ਵੀ ਕੱਢਦੀ ਆ ਤੇ ਨਾਲ ਅੱਠ ਜ਼ੀਰੋ ਫੈਟ ਵੀ ਦਿੰਦੀ ਆ।
ਹਾਂਜੀ, ਠੀਕ ਹੈ ਜੀ, ਠੀਕ
ਲੋਕਾਂ ਨੇ ਜਿਹੜੀ ਵੀਹ ਕਿਲੋ ਦੁੱਧ ਦਿੰਦੀ ਆ, ਅੱਠ ਜ਼ੀਰੋ ਫੈਟ ਨਹੀਂ ਦਿੰਦੀ ਤੇ ਸੋਹਣੀ ਨਹੀਂ ਹੁੰਦੀ, ਠੀਕ ਹੈ ਨਾ?
ਠੀਕ ਆ। ਆਪਣੇ ਕੋਲ ਦੋਨੇ ਗੁਣਾਂ ਚ।
ਉਹ ਇੱਕੋ ਹੀ ਮੁਕਾਬਲਾ ਜਿੱਤਦੀ ਹੁੰਦੀ ਆ, ਜਾਂ ਬਿਊਟੀ ਦਾ ਜਿੱਤੂ ਜਾਂ ਦੁੱਧ ਦਾ ਜਿੱਤੂ।
ਠੀਕ ਹੈ ਜੀ,
ਆਪਣੀ ਉਹ ਮੱਝ ਦੋਨੇ ਮੁਕਾਬਲੇ ਜਿੱਤੂ ਇੱਕ ਦਿਨ, ਦੁੱਧ ਦਾ ਵੀ ਜਿੱਤੂ, ਬਰੀਡ ਦਾ ਵੀ ਜਿੱਤੂ।
ਦੋਨੇ ਜਿੱਤੀ ਆ। ਠੀਕ ਹੈ ਜੀ। ਹੁਣ ਤੱਕ ਗੋਪੀ ਵਨ ਨੇ ਕਿੰਨੇ ਝੋਟਾਂ ਚਵਾ ਚੁੱਕੇ ਹੋਗੇ ਲਗਭਗ?
ਮੇਰੇ ਹੁਣ ਗਿਣਤੀ ਨਹੀਂ, ਸੌ ਤੋਂ ਉੱਪਰ ਲੰਘ ਚੁੱਕੇ ਆ।
ਸੌ ਤੋਂ ਉੱਪਰ ਹਾਈਐਸਟ।
ਹਾਂ, ਜੇ ਪੇਜ ਤੇ ਦੇਖੂ ਤਾਂ ਅਗਲਾ, ਆਪਾਂ ਨਾਲੇ ਇੱਕ ਵਾਰ ਨਹੀਂ ਚਵਾਈ।
ਹਾਂਜੀ,
ਲੋਕ ਪਹਿਲੇ ਸੂਏ ਚਵਾ ਕੇ ਮੁੜ ਕੇ ਚਵਾਉਂਦੀ ਨਹੀਂ, ਝੋਟੀ ਗਮਾ ਜਾਂਦੀ ਆ।
ਇੱਕ ਗੱਲ ਵਿੱਚ ਆ, ਝੋਟੀ ਵੀ ਗਵਾਚਦੀ ਆ ਤੇ ਤੀਜੇ ਡੰਗ ਤੋਂ ਬਾਅਦ ਚੌਥਾ ਡੰਗ ਖਤਮ ਕਰ ਦਿੰਦੇ ਆ।
ਹਾਂ, ਚੌਥਾ ਡੰਗ ਖਤਮ।
ਤੇ ਤੁਹਾਡਾ ਮੈਂ ਲਗਾਤਾਰ ਨੌ ਨੌ ਦਿਨ ਚੱਲਦੀਆਂ ਤੁਹਾਡੀਆਂ, ਹਫ਼ਤਾ ਜਾਂ ਨੌ ਦਸ ਦਿਨ ਚੱਲਦੀ ਤੁਹਾਡੀ।
ਆਪਾਂ ਹਫਤਾ ਚਲਾਈ ਤੀ ਲਗਾਤਾਰ। ਹਾਂ, ਆਹ ਜਿਹੜੀ ਝੋਟੀ ਹੁਣ ਚਵਾਈ ਆ, ਦਸ ਕੁ ਦਿਨ ਪਹਿਲਾਂ ਲਾਈਵ ਕੀਤੀ ਤੇ ਦਸ ਦਿਨਾਂ ਬਾਅਦ ਫੇਰ ਲਾਈਵ ਕਰਤੀ ਦੁਬਾਰੇ।
ਹਾਂਜੀ, ਠੀਕ ਹੈ ਜੀ।
ਤਾਂ ਇਹਦਾ ਮਤਲਬ ਜਦੋਂ ਮਰਜ਼ੀ ਆ ਕੇ ਚਲੋ, ਲਗਾਤਾਰ ਦੁੱਧ ਦਿੰਦੀ ਆ। ਬਾਕੀ ਗੱਲ ਆ ਜਿਹੜੀ ਗੋਪੀ ਬੰਨਦੀ ਆ, ਉਹ ਜਿਹੜੀਆਂ ਥੋੜੇ ਦੁੱਧ ਵਾਲੀਆਂ ਮੱਝਾਂ, ਅੱਠ ਵਾਲੀਆਂ, ਦਸ ਵਾਲੀਆਂ, ਬਾਰਾਂ ਵਾਲੀਆਂ, ਪੰਦਰਾਂ ਵਾਲੀਆਂ, ਉਹਨਾਂ ਦੇ ਗੋਪੀ ਬੰਨ ਲਾਓ।
ਹਾਂਜੀ,
ਤੀਜੇ ਸੂਏ ਤੁਹਾਡੇ ਕੋਲੇ ਗੋਪੀ ਬੰਨ ਦੀ ਝੋਟੀ ਵੀਹ ਪਲੱਸ ਦੁੱਧ ਦੇਊ।
ਤੀਜੇ ਸੂਏ।
ਪਹਿਲੇ ਸੂਏ ਪੰਦਰਾਂ ਲੀਟਰ ਪਲੱਸ ਦੇਊਗੀ, ਭਾਵੇਂ ਤੁਸੀਂ ਅੱਠ ਲੀਟਰ ਵਾਲੀ ਦੇ ਲਾਉਂਦੇ, ਭਾਵੇਂ ਪੰਦਰਾਂ ਵਾਲੀ ਦੇ ਲਾਉਂਦੇ।
ਠੀਕ ਹੈ ਜੀ,
ਪਹਿਲੇ ਸੂਏ ਪੰਦਰਾਂ ਲੰਘ ਜਾਣਾ, ਅਗਲੇ ਸੂਏ 'ਚ ਵੀਹ ਪਲੱਸ ਜਾਊ। ਜਿੰਨੀ ਮਰਜ਼ੀ ਮਾੜੀ ਮੱਝ ਤੇ ਟੀਕਾ ਲਾ ਲਓ, ਮੱਝ ਚੰਗੀ ਲੈਣ ਦੀ ਕੋਈ ਲੋੜ ਨਹੀਂ, ਗੋਪੀ ਬੰਨ ਵਰਤੋ, ਮਾੜੀਆਂ ਮੱਝਾਂ 'ਚੋਂ ਵਧੀਆ ਰਿਜ਼ਲਟ ਮਿਲਣਾ ਤੁਹਾਨੂੰ।
ਠੀਕ ਹੈ ਜੀ। ਬਿਊਟੀ ਵੀ ਨਾਲ ਦਊਗਾ, ਬਿਊਟੀ ਵੀ ਦਊਗਾ।
ਹਾਂਜੀ, ਬਿਊਟੀ ਦੇ ਰਿੰਗ 'ਚ ਜਿੱਤੂਗੀ ਝੋਟੀ।
ਅੱਛਾ ਜੀ, ਚਾਹੇ ਜੇ ਮਰਜ਼ੀ ਮੱਝ ਦੇ ਟੀਕਾ ਲਵਾ ਦੇਗੇ।
ਹਾਂ, ਜਿਹੀ ਜੀ ਮਰਜ਼ੀ ਦੇ, ਮੱਝ ਤੁਹਾਡੀ ਸੋਹਣੀ ਹੋਵੇ ਨਾ ਹੋਵੇ ਕੋਈ ਚੱਕਰ ਨਹੀਂ, ਪਰ ਬੱਚਾ ਤੁਹਾਡੇ ਕੋਲੇ ਸੋਹਣਾ ਹੀ ਹੋਣਾ।
ਠੀਕ ਠੀਕ ਹੈ। ਤੇ ਕਈ ਭਰਾਵਾਂ ਨੂੰ ਗੋਪੀ ਕਿਉਂਕਿ ਝੋਟਾ ਵੱਡਾ ਹੋ ਗਿਆ, ਉਹਦੇ ਬਾਪ ਦਾ ਨਹੀਂ ਪਤਾ, ਬਾਪ ਕਿਹੜਾ ਉਹਦਾ?
ਹਾਂ, ਬਾਪ ਉਹਦਾ ਖਲੀ ਆ, ਖਲੀ ਸੰਗਾ ਤੂਰ ਫਾਰਮ ਵਾਲਾ।
ਖਲੀ। ਠੀਕ ਹੈ, ਖਲੀ ਤੂਰ ਸੰਗਾ ਤੂਰ ਫਾਰਮ ਵਾਲਾ ਖਲੀ ਬੁੱਲ ਦਾ ਬੱਚਾ ਆਪਣੇ ਗੋਪੀ।
ਹਾਂਜੀ, ਮਾਂ ਉਹਦੀ ਸਰਕਾਰੀ ਸੀਮਨ ਦੀ ਤੀ, ਉਹਦਾ ਮੈਨੂੰ ਪਤਾ ਨਹੀਂ ਵੀ ਕਿਹੜੇ ਦੀ ਸੀਗੀ, ਪਰ ਦੁੱਧ ਵੀਹ ਕਿਲੋ ਦਿੰਦੀ ਸੀ ਤਾਂ ਵੀਹ ਕਿਲੋ ਸੀਗਾ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਰਹੀ ਬਰੀਡ ਤੇ ਗੱਲ, ਸਾਰੇ ਭਰਾ ਝੋਟੇ ਨੇ ਟੀਕੇ ਤੇ ਟੀਕਾ, ਟੀਕੇ ਤੇ ਟੀਕਾ ਚਵਾਈ ਕਰਾਉਂਦੇ ਨੇ, ਠੀਕ ਹੈ ਨਾ।
ਹਾਂਜੀ।
ਜਿੰਨੇ ਕੁ ਬੁੱਲ ਸਾਹਮਣੇ ਆਏ ਆ, ਜਿਹੜੇ ਮੇਰੇ ਸਾਹਮਣੇ ਆਏ ਉਹਨਾਂ ਦੇ ਮੈਂ ਨਾਂ ਲੈ ਦਿੰਦੇ, ਜੇ ਕੋਈ ਰਹਿ ਗਿਆ ਭਰਾ ਗੁੱਸਾ ਨਾ ਕਰਿਓ।
ਅੱਛਾ ਜੀ।
ਨਾਗਬੋਲਾ ਐਲਡੀਐਫ ਦਾ ਵਧੀਆ ਦੁੱਧ ਦਿੰਦਾ, ਕੋਹੀਨੂਰਾ ਵਧੀਆ ਦਿੰਦਾਗਾ, ਸਾਮ ਬਾਲਕੀ ਵਾਲਾ ਵਧੀਆ ਦਿੰਦਾਗਾ, ਪੀਸੀ ਪੰਜ ਸੌ ਚੁਹੱਤਰ ਵਧੀਆ ਦਿੰਦਾਗਾ, ਐਸਐਮ ਤਿੰਨ ਸੌ ਚੁਰੰਜਾ ਵਧੀਆ ਦਿੰਦਾਗਾ।
ਹਾਂਜੀ। ਸੱਤਰ ਪੰਜ ਸੱਤਰ ਵੀ ਆ ਗਿਆ ਇੱਕ ਜੀ।
ਸੱਤਰ ਪੰਜ ਸੱਤਰ ਦਾ ਆਪਾਂ ਚੋਇਆ ਨਹੀਂ ਹਲੇ, ਜਦੋਂ ਚੋ ਲਿਆ ਉਦੋਂ ਦੱਸਾਂਗੇ।
ਸੁੰਨ ਚ ਆ ਰਿਹਾ, ਸੁੰਨ ਚ ਆ ਰਿਹਾ ਅਗਲਾ ਜੀ।
ਇੱਕੋ ਹੀ ਝੋਟੀ ਆ ਤਾਂ ਹੀ ਉਹਦਾ ਨਾਂ ਨਹੀਂ ਲੈਤਾ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ,
ਐਸਐਮ ਦੋ ਸੌ ਤੋਂ ਦੀਆਂ ਵੀ ਘੱਟ ਦਿੰਦੀਆਂ, ਜ਼ਿਆਦਾ ਨਹੀਂ ਦਿੰਦੀਆਂ।
ਠੀਕ ਹੈ ਜੀ,
ਸੋਹਣੇ ਬੱਚੇ ਆਉਂਦੇ ਆ ਉਹਦੇ, ਜਿੱਦੇ ਜ਼ਿਆਦਾ ਦੁੱਧ ਆ ਉਹਦੇ ਦੱਸ ਦਾਂਗੇ, ਐਵਰੇਜ ਦੁੱਧ ਦਿੰਦੀਆਂ ਨੇ।
ਠੀਕ ਹੈ ਜੀ,
ਜਿੰਨੇ ਦਾ ਆਪਣੇ ਕੋਲੇ ਵਧੀਆ ਆਇਆ ਬਲੀ ਵੱਧਣੀ ਕਲਿਆਣ ਵਾਲਾ ਗਾ, ਉਹਦਾ ਰਿਜ਼ਲਟ ਵਧੀਆ ਗਾ, ਠੀਕ ਆ।
ਠੀਕ ਹੈ ਜੀ,
ਬਲੀ ਪੰਨੂ ਫਾਰਮ ਵਾਲਾ, ਉਹਦੀਆਂ ਵੀ ਦੁੱਧ ਚੰਗਾ ਦੇ ਰਹੀਆਂ ਨੇ, ਠੀਕ ਆ।
ਠੀਕ ਹੈ ਜੀ।
ਗੋਪੀ ਵਨ ਹੈਗਾ ਹੀ ਹੈਗਾ ਚੰਗਾ, ਕਿਉਂਕਿ ਅੱਜ ਤੱਕ ਸਾਰੇ ਪ੍ਰਾਈਵੇਟ ਝੋਟਿਆਂ ਚੋਂ ਵੱਧ ਦੁੱਧ ਕਢਵਾਉਣ ਵਾਲਾ ਗੋਪੀ ਉਹ ਆ, ਠੀਕ ਹੈ ਨਾ।
ਉਹ ਤਾਂ ਉਹ ਤਾਂ ਹੈਗੀ ਆਪਣਾ ਹਾਈਐਸਟ ਕਿੰਨਾ ਹਾਈਐਸਟ ਕਿੰਨਾ ਪਾ ਗਿਆ ਜੀ?
ਹਰੇਕ ਆਪਦੇ ਬੁੱਲ ਦੀ ਦੇਖ ਹਰੇਕ ਨੇ ਮਸ਼ਹੂਰੀ ਕਰਨੀ ਹੁੰਦੀ ਆ, ਠੀਕ ਆ।
ਬਿਲਕੁਲ ਕਰਨੀ ਹੈ ਜੀ।
ਆਪਾਂ ਆਪਣੇ ਬੁੱਲ ਦੀ ਕਹਿੰਦੇ ਆ ਲੋਕਾਂ ਦੇ ਸਾਹਮਣੇ ਆ ਵੀ ਸਤਾਈ ਪਲੱਸ ਕੱਢਿਆ ਤਾਂ ਕੱਢਿਆ।
ਹਾਂਜੀ। ਸਤਾਈ ਪਲੱਸ ਵਾਲੀ ਮੱਝ ਕਿੱਥੇ ਖੜੀ ਹੈ ਇਸ ਟਾਈਮ ਜੀ?
ਤੇਈ ਸਤਾਈ ਪਲੱਸ ਵਾਲੀ ਮੱਝ ਲੁਧਿਆਣੇ ਖੜੀ ਆ, ਪੰਜ ਮਹੀਨੇ ਦੁੱਧ ਕੱਢੀ ਗਈ ਆ, ਹੁਣ ਵੀ ਪੀਡੀਐਫ ਤੇ ਛੇਵੇਂ ਨੰਬਰ ਤੇ ਆਈ ਆ, ਧਨੌਲੇ ਮੇਲੇ ਤੋਂ ਫੋੜ ਜਿੱਤਿਆ ਸੀਗਾ, ਠੀਕ ਆ।
ਹਾਂਜੀ, ਉਸੇ ਮੱਝ ਨੇ ਜੀ।
ਹਾਂਜੀ, ਜਿਹੜੀ ਐਤਕੀ ਇੱਥੇ ਚਵਾਉਣ ਆਈ ਤੀ ਉਹਦੀ ਆਪਾਂ ਸੱਤ ਅੱਠ ਦਿਨਾਂ ਤੱਕ ਚਵਾਈ ਕਰਾਉਣੇ ਆ। ਸਤਾਈ ਪਲੱਸ ਹੀ ਉਹਨੇ ਜਾਣਾ, ਉਹ ਤੇਰਾਂ ਕਿਲੋ ਵਾਲੀ ਚੋਂ ਆ, ਜਿਹਨੇ ਸਤਾਈ ਕੱਢਿਆ ਉਹ ਸਤਾਰਾਂ ਕਿਲੋ ਵਾਲੀ ਚੋਂ ਆ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਦੀਆਂ ਮਾਵਾਂ ਦਾ ਦੁੱਧ ਇੰਨਾ ਇੰਨਾ ਗਾ, ਠੀਕ ਆ।
ਠੀਕ ਹੈ ਜੀ।
ਬਾਕੀ ਲੰਮਾ ਟਾਈਮ ਦੁੱਧ ਦਿੰਦੀਆਂ ਨੇ, ਅੱਠ ਜ਼ੀਰੋ ਫੈਟ ਆਉਂਦੀ ਆ।
ਹਾਂਜੀ।
ਕੱਲਾ ਇਹ ਨਹੀਂ ਵੀ ਦੁੱਧ ਦਿੰਦੀਆਂ ਨੇ, ਫੈਟ ਵੀ ਨਾਲ ਆ,
ਬਿਊਟੀ, ਦੁੱਧ, ਫੈਟ ਸਾਰਾ ਕੁਝ ਚੱਕੀ ਤੁਰੇ ਨੇ।
ਸਾਰਾ ਕੁਝ ਹੀ ਆ ਟੋਟਲ। ਭਾਰ ਨਹੀਂ ਪੈਂਦਾ, ਜੇਰ ਨਹੀਂ ਫਸਦੀ, ਮਸਟੈਟਸ ਨਹੀਂ ਹੁੰਦੀ।
ਠੀਕ ਹੈ ਜੀ। ਇੱਕ ਗੱਲ, ਇੱਕ ਲਾਸਟ ਇੱਕ ਇੱਕ ਗੱਲ ਹੋਰ ਹੈ ਜੀ, ਡਾਕਟਰੀ ਪੰਜਾਬ 'ਚ ਬਹੁਤ ਹੈ, ਝੋਟਿਆਂ ਦੇ ਮਾਲਕ ਹੀ ਬਹੁਤ ਹੈ, ਤੁਸੀਂ ਚਰਚਾ 'ਚ ਕਿਉਂ ਰਹਿੰਦੇ ਹੋ?
ਤਾਂ ਇਹ ਗੁਣ ਨੇ ਜਿਹੜੇ। ਹਾਂਜੀ ਹਾਂ
ਤੁਹਾਡਾ ਨਾਮ ਹਾਈਲਾਈਟ ਹੀ ਰਹਿੰਦਾ ਹੈਗਾ।
ਵੀਰੇ, ਆਪਾਂ ਇਹ ਕਹਿ ਦਿੰਦੇ ਵੀ ਝੋਟੇ ਦੇ ਝੋਟੀਆਂ ਦੁੱਧ ਨਹੀਂ ਦਿੰਦੀਆਂ ਤੇ ਚਰਚਾ ਜਾਂ ਕਿਉਂਕਿ ਉਹ ਚਵਾਉਂਦੇ ਹੈ ਨਹੀਂ, ਕਹਿ ਦਿੰਦੇ ਸਾਡੇ ਨਹੀਂ ਵੇਚਣਗੇ ਨਾ ਵੇਚਾਂਗੇ, ਅਸੀਂ ਤਾਂ ਚਵਾਉਂਦੇ ਨਹੀਂ।
ਸੱਚ ਬੋਲ ਜਾਂਦੇ ਹੋ। ਹਾਂਜੀ।
ਜਦੋਂ ਦਿੰਦੀਆਂ ਨਹੀਂ ਚਵਾਉਣ ਵੀ ਕਿੱਥੋਂ ਯਾਰ, ਕੋਸ਼ਿਸ਼ ਤਾਂ ਕਰਦੇ ਆ, ਜੇ ਦੇਣ ਤਾਂ ਚਵਾ ਦੇ।
ਇਹ ਇੱਕ ਗੱਲ ਹੋਰ ਵੀ ਡਾਕਟਰ ਸਾਹਿਬ ਇਹ ਵੀ ਹੁੰਦੀ ਹੈਗੀ ਆਪਣੇ, ਮੈਂ
ਮੇਲੇ 'ਚ ਜਿਹਦੀ ਝੋਟੀ ਵੀਹ ਕਿਲੋ ਦਿੰਦੀ ਆ ਉਹਦੇ ਪੈਰਾਂ ਥੱਲੇ ਅੱਗ ਮੱਚ ਪੈਂਦੀ ਆ ਵੀ ਮੈਂ ਮੇਲੇ 'ਚ ਲੈ ਕੇ ਜਾਵਾਂ।
ਮੱਝ ਦੀ ਮੱਲੋ ਮੱਲੀ ਮੱਚੂ ਜੀ।
ਹਾਂ, ਜਿਹਦੀ ਦਿੰਦੀ ਹੀ ਨਹੀਂ ਉਹ ਹੁਣ ਵਿਚਾਰਾ ਲੈ ਕੇ ਕਿੱਥੋਂ ਆਵੇ।
ਹੂੰ। ਤੇ ਇੱਕ ਇਹ ਟ੍ਰੈਂਡ ਚੱਲਿਆ ਵਾ ਜੀ, ਜਦੋਂ ਮੇਲੇ 'ਚ ਕੋਈ ਕੱਟੀ ਜਿੱਤ ਗਈ, ਕੱਟਾ ਜਿੱਤ ਗਿਆ, ਉਹ ਝੋਟੇ ਦੇ ਮਾਲਕ ਨੇ ਆਉਣਾਗਾ, ਉਹਨੂੰ ਪਤਾ ਨੀ ਜੇਬ 'ਚ ਦੋ ਹਜ਼ਾਰ ਪਾਉਂਦੇ, ਪਤਾ ਨੀ ਪੰਜ ਪਾਉਂਦੇ ਆ।
ਹੂੰ ਵੀਰੇ ਇਹ ਵੀਡੀਓ ਅੱਜ ਮੈਂ ਪਤਾ ਕੀ ਆ, ਝੋਟੇ ਦੀ ਮੈਂ ਆਹੀ ਇੱਕ ਵੀਡੀਓ ਅੱਜ ਸ਼ੇਅਰ ਕੀਤੀ ਆ, ਕਿਉਂਕਿ ਵੇ ਮੇਰੇ ਦਿਲ ਨੂੰ ਲੱਗਿਆ ਵੀ ਝੋਟਾ ਬਹੁਤ ਸੋਹਣਾ ਬਿਊਟੀ ਦੇ ਵਿੱਚ, ਤਾਂ ਮੈਂ ਚਾਹੁੰਦਾ ਜਿਹਦੇ ਕੋਲੇ ਘੱਟ ਬਰੀਡ ਵਾਲੀਆਂ ਮੱਝਾਂ ਨੇ ਉਹ ਇਸ ਝੋਟੇ ਦਾ ਸੀਮਨ ਲਾ ਕੇ ਬਰੀਡ ਅਪ ਕਰ ਲੇ, ਜੀ ਲਾਵੇ ਉਹੀ ਜਿਹਦੀਆਂ ਦੁੱਧ ਵੱਧ ਦਿੰਦੀਆਂ ਨੇ।
ਹਾਂਜੀ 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 ਹਾਂਜੀ।
ਮਾੜੇ ਦੁੱਧ ਵਾਲੀ ਮੱਝ ਦੇ ਨਾਲ ਲਾ ਕੇ ਖੜ ਜਾਓ, ਇਹ ਨਹੀਂ ਪਤਾ ਇਹਦੀਆਂ ਨਾ ਹੀ ਦੇਣਾ, ਕਿਉਂਕਿ ਗੋਲੂ ਦੀ ਲੈਣ ਆ ਪਿੱਛੇ।
ਮਾੜੇ ਨਾਲ ਲਾਵੇ ਜੀ, ਨਾ ਦੇਣਾ। ਠੀਕ ਹੈ ਜੀ।
ਤਾਂ ਉੱਥੇ ਆਪਾਂ ਇਹ ਨਹੀਂ ਕਹਿੰਦੇ, ਇਹ ਗੱਲਾਂ ਚੁੱਭ ਜਾਂਦੀਆਂ ਨੇ ਕਈ ਵਾਰ ਮੈਨੂੰ।
ਹੂੰ।
ਗੋਲੂ ਦੀ ਮੱਝ ਵੀ ਅੱਜ ਤੱਕ ਦੁੱਧ 'ਚ ਨਹੀਂ ਜਿੱਤੀ, ਬਰੀਡ 'ਚ ਜਿੱਤਦੀਆਂ ਨੇ, ਠੀਕ ਹੈ ਨਾ।
ਨਹੀਂ, ਠੀਕ ਹੈ ਜੀ, ਤੁਹਾਡਾ ਧੰਨਵਾਦ ਹੈਗਾ,
ਦੁੱਧ 'ਚ ਜਿੱਤਣਾ ਹਰ ਇੱਕ ਝੋਟੇ ਦੇ ਵੱਸ ਦਾ ਨਹੀਂ ਹੁੰਦਾ ਵੀ ਜਿੱਤ ਜੂਗਾ।
ਬਹੁਤ ਬਹੁਤ ਵੱਡੀ ਗੱਲ ਹੈ ਜੀ। ਸੋ ਇਹ ਸੀ ਡਾਕਟਰ ਜਗਜੀਤ ਚੰਨਾ ਵਾਲੇ।
ਦੁੱਧ ਦੀ ਅਲੱਗ ਲੈਣਾ, ਬਰੀਡ ਦੀ ਅਲੱਗ ਲੈਣ ਆ।
ਅਲੱਗ।
ਜਿੱਦੇ ਸਾਡੇ ਭਰਾ ਇਹ ਸਮਝ ਗਏ, ਉਹਦੇ ਦੁੱਧ ਹੀ ਦੁੱਧ ਹੋ ਜੂ।
ਠੀਕ ਹੈ ਜੀ।
ਜਿਹੜੀ ਦੁੱਧ ਵਾਲੀ ਆ ਉਹਦੇ ਬਰੀਡ ਵਾਲਾ ਵਰਤੋ, ਜਿਹੜੀ ਬਰੀਡ ਵਾਲੀ ਆ ਉਹਦੇ ਦੁੱਧ ਵਾਲਾ ਵਰਤੋ।
ਵਾਲਾ। ਇਹ ਸੋਚ ਕੇ ਲਵਾਉਣਾ ਪੈਣਾ ਆਪਾਂ ਨੂੰ।
ਹਾਂ, ਆਪਾਂ ਆਪਦੀ ਮੱਝ ਦੇਖਣੀ ਆਏ ਨਹੀਂ ਵੀ ਫਲਾਨਿਆਂ ਨੇ ਬਾਜ ਲਵਾਤਾ ਮੈਂ ਵੀ ਬਾਜ ਲਵਾਉਣਾ, ਜਾਂ ਇਹਨੇ ਗੋਪੀ ਲਵਾਤਾ ਮੈਂ ਵੀ ਗੋਪੀ ਲਵਾਉਣਾ।
ਹਾਂਜੀ।
ਜੇ ਤੁਹਾਡੀ ਮੱਝ ਦਾ ਛੱਬੀ ਸਤਾਈ ਕਿਲੋ ਦੁੱਧ ਆ, ਫਿਰ ਗੋਪੀ ਨਾ ਲਾਓ।
ਠੀਕ ਹੈ ਜੀ।
ਫਿਰ ਤੁਸੀਂ ਬਰੀਡ ਵਾਲਾ ਲਾ ਲਓ, ਜਿੱਥੇ ਜ਼ਿਆਦਾ ਸੋਹਣਾ ਆ ਜਾਏ ਤੁਹਾਡੇ ਕੋਲ।
ਜ਼ਿਆਦਾ ਹੋਰ ਜ਼ਿਆਦਾ ਸੋਹਣਾ ਜੀ।
ਹਾਂ, ਗੋਪੀ ਨਾਲੋਂ ਵੀ ਉੱਪਰ ਹੋਵੇ।
ਠੀਕ ਹੈ ਜੀ।
ਆਪਾਂ ਉਹ ਚਾਹੁੰਦੇ ਆ।
ਠੀਕ ਹੈ ਜੀ। ਸੋ ਇਹ ਸੀ
ਆਪਾਂ ਦੇਖੋ ਮੋਰਨੀ ਮੱਝ ਦਾ ਗੋਪੀ ਕਿਉਂ ਲਾਇਆ ਸੀ? ਮੋਰਨੀ ਮੱਝ ਜੋਗਰਾਜ ਦੀ ਆ, ਜੋਗਰਾਜ ਦੇ ਬੱਚੇ ਬਰੀਡ 'ਚ ਜਿੱਤਦੇ ਆ।
ਬਿਲਕੁਲ।
ਉਹਦੇ ਵਿੱਚੋਂ ਆਪਾਂ ਗੋਪੀ ਦਾ ਝੋਟਾ ਪੈਦਾ ਕੀਤਾ ਮਿਸਟਰ ਗੋਲਮ, ਜਿਹੜਾ ਅੱਜ ਐਮਬੀਟੀ ਸੀਮਨ ਬੈਂਕ ਕੋਲੇ ਆ।
ਠੀਕ ਹੈ।
ਉਹਦੇ ਬੱਚੇ ਬਰੀਡ 'ਚ ਵੀ ਆ ਰਹੇ ਆ, ਉਹਦੇ ਬੱਚੇ ਦੁੱਧ 'ਚ ਵੀ ਆਉਣਗੇ। ਔਰ ਅੱਜ ਕਹਿ ਦਿੰਦਾ ਤੁਹਾਨੂੰ, ਗੋਲਮ ਦੀ ਝੋਟੀ ਆਪਾਂ ਡੇਢ ਕੁ ਸਾਲ ਨੂੰ ਚਬਾ ਦਾਂਗੇ।
ਇਹ ਗੁਲਮਸਾਨ ਕਿਹੜਾ ਜੀ?
ਗੋਲਮ ਆਪਣੇ ਗੋਪੀ ਦੇ ਹੀ ਬੱਚਾ ਹੈਗਾ, ਐਮਬੀਟੀ ਸੀਮਨ ਬੈਂਕ ਮੋਰਨਾ ਕੋਲੇ ਆ।
ਇੱਕ ਗੋਪੀ ਟੂ ਸਾਨ ਵੀ ਸੀ, ਉਹ ਕਿ- ਕਿਹੜਾ ਸੀ?
ਉਹ ਹੈਗਾ ਜੀ, ਉਹਦੀ ਝੋਟੀ ਆਪਾਂ ਚਬਾਵਾਂਗੇ ਮੂਹਰੇ ਥੋੜੇ ਦਿਨਾਂ ਤੇ ਲੈਬ ਕਰਦਾ।
ਆਪਣੇ ਗੋਪੀ
ਆਪਣੇ ਘਰੇ ਖੜੀ ਆ ਗੋਪੀ ਟੂ ਦੀ ਵੀ। ਹਾਂ, ਉਹ ਵੀ ਆਪਾਂ ਮੋਰਨਾ ਬੈਂਕ ਨੂੰ ਸੇਲ ਕਰਤਾ।
ਤੇ ਉਹ ਗੋਪੀ ਵਨ ਦਾ ਬੱਚਾ ਸੀ ਜਾਂ ਹੋਰ ਸੀ? ਵੈਸੇ ਹੀ ਗੋਪੀ ਟੂ ਰੱਖਿਆ?
ਨਹੀਂ, ਉਹਦਾ ਵੈਸੇ ਹੀ ਗੋਪੀ ਟੂ ਤੀ ਕਰਨੋ।
ਠੀਕ ਹੈ, ਠੀਕ ਹੈ। ਸੀਰੀਜ਼ ਰੱਖ ਲਈ ਸੀ ਆਪਣੇ ਗੋਪੀ ਵਨ ਦੀ ਤੇ ਗੋਪੀ ਟੂ ਦੀ।
ਅੱਗੇ ਆਉਣ ਵਾਲੇ ਹੋਰ ਵੀ। ਬਾਕੀ ਤੁਹਾਡਾ ਵੀ ਧੰਨਵਾਦ ਆ ਜਿਹੜਾ ਲੋਕਾਂ ਤੱਕ ਗੱਲਾਂ ਪਹੁੰਚਾਵਾਂਗੇ। ਇੱਕ ਗੱਲ ਐਂਡ ਤੇ ਹੋਰ ਕਹਿਣੀ ਚਾਹੁੰਦਾ ਕਿ ਆਪਦੇ ਪਸ਼ੂਆਂ ਨੂੰ, ਜਿਹੜੇ ਕਹਿੰਦੇ ਸਾਡੀ ਤਿੰਨ ਸਾਲ ਦੀ ਝੋਟੀ ਨਹੀਂ ਸੂੰਦੀ, ਚਾਰ ਦੀ ਨਹੀਂ ਸੂੰਦੀ, ਉਹਨੂੰ ਫੀਡ ਚੱਜ ਨਾਲ ਪਾਇਆ ਕਰੋ।
ਹਾਂਜੀ। ਹਾਂਜੀ।
ਤੁਹਾਡਾ ਪਸ਼ੂ ਦੁੱਧ ਦਿੰਦਾ ਨਾ ਦਿੰਦਾ, ਉਹਨੂੰ ਤਿੰਨ ਕਿਲੋ ਖੁਰਾਕ ਡੇਲੀ ਦੀ ਚਾਹੀਦੀ ਆ ਤੇ ਸੌ ਗ੍ਰਾਮ ਮਿਨਰਲ ਮਿਕਸਚਰ ਚਾਹੀਦੀ ਹੀ ਚਾਹੀਦਾ।
ਠੀਕ
ਜੇ ਤੁਸੀਂ ਨਹੀਂ ਪਾਉਂਦੇ ਤਾਂ ਤੁਹਾਡਾ ਝੋਟਾ ਰਿਪੀਟਰ ਹੋਊਗਾ, ਝੋਟੀ ਜਿਹੜੀ ਆ ਉਹ ਰਿਪੀਟਰ ਹੋ ਜਾਊਗੀ।
ਬਿਲਕੁਲ ਜੀ।
ਠੀਕ ਆ। ਤੇ ਵੀਹ ਕਿਲੋ ਦੁੱਧ ਵਾਲੀ ਮੈਂਸ ਨੂੰ ਦਸ ਕਿਲੋ ਖੁਰਾਕ ਚਾਹੀਦੀ ਚਾਹੀਦੀ ਆ।
ਠੀਕ ਹੈ ਜੀ। ਸੋ ਧੰਨਵਾਦ।
ਤੇ ਦੋ ਸੌ ਗ੍ਰਾਮ ਪਾਊਡਰ ਮਿਨਰਲ ਮਿਕਸਚਰ। ਠੀਕ ਆ ਵੀਰੇ।
ਧੰਨਵਾਦ ਜੀ। ਸੋ ਇਹ ਸੀਗੇ ਡਾਕਟਰ ਜਗਜੀਤ ਜੀ ਖੰਨਾ ਵਾਲੇ, ਜਿਨ੍ਹਾਂ ਨੇ ਬਹੁਤ ਹੀ ਸੋਹਣੇ ਵਿਚਾਰ ਤੇ ਆਪਣੇ ਜਿਹੜੇ ਜਿੰਨੇ ਸਵਾਲ ਸੀਗੇ ਮੇਰੇ ਦਿਲ ਦੇ ਸਵਾਲਾਂ ਦਾ ਜਵਾਬ ਦਿੱਤਾ ਗਾ।
ਠੀਕ ਆ ਜੀ, ਵਧੀਆ।
ਸੋ ਵੀਡੀਓ ਬਹੁਤ ਸ਼ੇਅਰ ਜ਼ਰੂਰ ਕਰ ਦਿਓ। ਸੋ ਧੰਨਵਾਦ ਜੀ।